ਮੈਂ ਗੱਲ ਕਰਨ ਲੱਗਾ ਪੰਜਾਬ ਨਾਲ ਹੋਏ ਵਿਤਕਰੇ ਦੀ। ਪਿਛਲੇ ਤੁਹਾਡੇ ਕਾਰਜਕਾਲ ਦੇ ਦੌਰਾਨ ਦਸਾਂ ਸਾਲਾਂ ਦੇ ਵਿੱਚ ਜੋ ਤੁਸੀਂ ਪੰਜਾਬ ਨਾਲ ਕੀਤਾ, ਸਾਰੇ ਦੇਸ਼ ਨੂੰ ਛੱਡ ਕੇ, ਸਾਰੇ ਦੇਸ਼ ਨੂੰ ਛੱਡੋ, ਆ ਨਾਲ ਲੱਗਦੇ ਜਿਹੜੇ ਸੂਬੇ ਆ ਸਾਡੇ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਹਰਿਆਣੇ ਨੂੰ ਪਿਛਲੇ ਸਾਲ ਤੁਸੀਂ ਦਸ ਹਜ਼ਾਰ ਕਰੋੜ ਰੁਪਈਆ ਦਿੱਤਾ ਮੈਟਰੋ ਲਈ। ਰਾਜਸਥਾਨ ਨੂੰ ਤੁਸੀਂ ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ ਦਿੱਤਾ ਬਹੱਤਰ ਸੌ ਕਰੋੜ ਰੁਪਈਆ। ਇਸ ਤੋਂ ਪਹਿਲਾਂ ਵੀ ਬਹੁਤ ਦਿੰਦੇ ਰਹੇ ਹੋ, ਮੈਂ ਲੇਟੈਸਟ ਜਿਹੜੇ ਤੁਹਾਨੂੰ ਦੱਸ ਰਿਹਾ ਵਾਂ। ਹਿਮਾਚਲ ਜਦੋਂ ਦੀ ਕਾਂਗਰਸ ਸਰਕਾਰ ਹੈ, ਉਸ ਤੋਂ ਪਹਿਲਾਂ ਤੁਸੀਂ ਉਹਨੂੰ ਦਿੱਤਾ ਗਿਆਰਾਂ ਹਜ਼ਾਰ ਕਰੋੜ ਰੁਪਈਆ। ਪੰਜਾਬ ਨੂੰ ਨਾ ਕੋਈ ਪ੍ਰੋਜੈਕਟ, ਨਾ ਕੋਈ ਪੈਕੇਜ, ਨਾ ਕੋਈ ਰੁਜ਼ਗਾਰ, ਪਿਛਲੇ ਦਸਾਂ ਸਾਲਾਂ ਦੇ ਵਿੱਚ ਕੁਝ ਨਹੀਂ ਦਿੱਤਾ ਤੁਸੀਂ। ਤੇ ਆ ਨਾਲ ਲੱਗਦਾ ਸੌ ਕਿਲੋਮੀਟਰ ਪਰਾਂ ਨੂੰ ਚੱਲ ਜਾਓ ਤੇ ਸਾਡੇ ਨਾਲ ਸੂਬਾ ਲੱਗਦਾ ਜੰਮੂ ਕਸ਼ਮੀਰ, ਉੱਥੇ ਪੈਕੇਜ ਕੀ ਆ? ਉੱਥੇ ਪੈਸਾ ਅਥਾਹ ਦਿੱਤਾ ਤੁਸੀਂ, ਸਹੂਲਤਾਂ ਅਥਾਹ ਦਿੱਤੀਆਂ। ਉੱਥੋਂ ਦੇ ਹਾਲਾਤ ਪਤਾ ਕੀ ਆ? ਉੱਥੇ ਇੰਡਸਟਰੀ ਜਾ ਰਹੀ ਆ ਜਿਹਨੂੰ ਡਿਸਟਰਬ ਕਹਿੰਦੇ ਸੀਗੇ। ਪੰਦਰਾਂ ਕਰੋੜ ਰੁਪਏ ਦੀ ਮਸ਼ੀਨਰੀ ਖਰੀਦਣੀ ਹੋਵੇ ਨਾ ਕਿਸੇ ਨੇ ਆਪਣੀ ਇੰਡਸਟਰੀ ਲਈ, ਤੇ ਪੰਜਾਹ ਪਰਸੈਂਟ ਉਹਦੇ ਉੱਤੇ ਸਬਸਿਡੀ ਦਿੰਦੇ ਹੋ ਤੁਸੀਂ। ਸਾਢੇ ਸੱਤ ਕਰੋੜ ਰੁਪਈਆ ਸਬਸਿਡੀ ਹੈ ਜੀਐਸਟੀ ਦੇ ਉੱਤੇ, ਉੱਥੇ ਛੋਟ ਆ ਕਿੰਨੇ ਸਾਲ ਤੱਕ। ਇੰਡਸਟਰੀ ਲਈ ਜ਼ਮੀਨ ਲੈਣੀ ਹੋਵੇ, ਸਟੈਂਪ ਡਿਊਟੀ ਉੱਥੇ ਮਾਫ ਹੈ। ਇੱਥੋਂ ਤੱਕ ਕਿ ਬੈਂਕ ਦਾ ਵਿਆਜ ਜੇ ਨੌਂ ਪਰਸੈਂਟ ਬਣਦਾ ਨਾ, ਤੇ ਛੇ ਪਰਸੈਂਟ ਸਰਕਾਰ ਅਦਾ ਕਰਦੀ ਆ ਤੇ ਤਿੰਨ ਪਰਸੈਂਟ ਜਿਹੜਾ ਲੋਨ ਲੈਂਦਾ ਵਾ ਉਹਨੂੰ ਆਪ ਦੇਣਾ ਪੈਂਦਾ। ਮਹਿਜ ਤਿੰਨ ਪਰਸੈਂਟ ਲੋਨ ਦੇ ਉੱਤੇ ਉੱਥੇ ਤੁਸੀਂ ਪੈਸੇ ਦੇ ਰਹੇ ਹੋ, ਉਹਨੂੰ ਤੁਸੀਂ ਇੰਨਾ ਕੁਝ ਸੋਚ ਰਹੇ ਹੋ। ਪਰ ਪੰਜਾਬੀਆਂ ਦੇ ਪ੍ਰਤੀ ਇੰਨੀ ਨਫ਼ਰਤ ਕਿਉਂ ਹੈ? ਪੰਜਾਬ ਨੂੰ ਦਿੱਤਾ ਕੀ ਤੁਸੀਂ ਆ ਪਿਛਲੇ ਦਸਾਂ ਸਾਲਾਂ ਦੇ ਵਿੱਚ? ਕਿੰਨੀਆਂ ਲੜਾਈਆਂ, ਕਿੰਨੇ ਝਗੜੇ, ਪੰਜਾਬ 'ਚ ਹਰ ਬੰਦਾ ਹੀ ਇੱਕ ਦੂਜੇ ਨੂੰ ਨਫ਼ਰਤ ਕਰਨੀ ਸ਼ੁਰੂ ਹੋ ਗਿਆ। ਪੰਜਾਬ ਨੂੰ ਤੁਸੀਂ ਪਤਾ ਕੀ ਦਿੱਤਾ? ਪੰਜਾਬ ਨੂੰ ਬਣਾ ਕੀ ਦਿੱਤਾ ਕਿ ਮਜ਼ਦੂਰ ਨੂੰ ਕਿਸਾਨ ਨਾਲ ਲੜਾਇਆ, ਮਾਂ-ਬਾਪ ਨੂੰ ਸੰਤਾਨ ਨਾਲ ਲੜਾਇਆ, ਵੀ ਕੰਮ ਹੀ ਨਹੀਂ, ਘਰ 'ਚ ਕਲੇਸ਼ ਆ। ਦੋ ਹਜ਼ਾਰ ਚੌਦਾਂ ਤੋਂ ਪੰਦਰਾਂ, ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਸਤਾਰਾਂ ਅਠਾਰਾਂ ਤੱਕ ਬਾਈ ਸੌ ਤੇਤੀ ਕਰੋੜ ਰੁਪਈਆ ਤੁਸੀਂ ਆ ਨਾਲ ਲੱਗਦੇ ਸੂਬੇ ਅਫਗਾਨਿਸਤਾਨ ਨੂੰ ਭੇਜਿਆ। ਪੰਜ ਸੌ ਚੌਦਾਂ ਕਰੋੜ ਰੁਪਈਆ ਬੰਗਲਾਦੇਸ਼ ਨੂੰ, ਜਿਹਦੀ ਕਰੰਸੀ ਵੀ ਸਾਡੇ ਤੋਂ ਉੱਪਰ ਆ, ਉਹਦੇ ਮੇਰੇ ਖਿਆਲ ਇਕਹੱਤਰ ਪੈਸੇ ਸਾਡਾ, ਮਤਲਬ ਇਕਹੱਤਰ ਪੈਸੇ ਬਣਦੇ ਉਹਦੇ ਤੇ ਇੱਕ ਰੁਪਈਆ ਸਾਡਾ ਬਣਦਾ ਵਾ, ਆਹ ਕਰੰਸੀ ਦਾ ਉਹਦਾ ਰੇਟ ਆ। ਭੂਟਾਨ ਪੰਦਰਾਂ ਹਜ਼ਾਰ ਛੇ ਸੌ ਇਕਿਆਸੀ ਕਰੋੜ ਰੁਪਈਆ ਤੁਸੀਂ ਪੰਦਰਾਂ ਤੋਂ ਅਠਾਰਾਂ ਤੱਕ ਉਹਨੂੰ ਦਿੱਤਾ ਵਾ, ਸਨ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅਠਾਰਾਂ ਤੱਕ। ਦੋ ਸੌ ਸੱਤਰ ਕਰੋੜ ਰੁਪਈਆ ਤੁਸੀਂ ਮਾਲਦੀਵ ਨੂੰ ਦਿੱਤਾ, ਤੇਰਾਂ ਸੌ ਬਾਈ ਕਰੋੜ ਰੁਪਈਆ ਤੁਸੀਂ ਨੇਪਾਲ ਨੂੰ ਦਿੱਤਾ, ਇੱਕ ਹਜ਼ਾਰ ਅੱਸੀ ਕਰੋੜ ਰੁਪਈਆ ਤੁਸੀਂ ਸ਼੍ਰੀਲੰਕਾ ਨੂੰ ਦਿੱਤਾ। ਇਹ ਦੋ ਹਜ਼ਾਰ ਪੰਦਰਾਂ ਤੋਂ ਅਠਾਰਾਂ ਤੱਕ ਦੱਸਣ ਲੱਗਾ। ਇਹਦੇ ਨਾਲ ਦੋ ਹਜ਼ਾਰ ਪੰਦਰਾਂ ਚ ਪੰਜ ਮਿਲੀਅਨ ਪਾਉਂਡ ਤਰਵੰਜਾ ਕਰੋੜ ਰੁਪਈਆ ਤੁਸੀਂ ਜਾਰਡਨ ਦੇ ਵਿੱਚ ਦਿੱਤਾ, ਜਿਹਨੂੰ ਏਡ ਕਹਿੰਦੇ ਆ, ਜਿਹਨੂੰ ਡਿਵੈਲਪਮੈਂਟ ਫੰਡ ਕਹਿੰਦੇ ਆ। ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਸਤੱਤਰ ਮਿਲੀਅਨ ਛੇ ਸੌ ਚਾਲੀ ਕਰੋੜ ਰੁਪਈਆ ਤੁਸੀਂ ਫਿਰ ਮਾਲਦੀਵ ਨੂੰ ਦਿੱਤਾ। ਸਾਢੇ ਚਾਰ ਸੌ ਮਿਲੀਅਨ ਡਾਲਰ, ਪੈਂਤੀ ਸੌ ਛਿਆਲੀ ਕਰੋੜ ਰੁਪਈਆ ਤੁਸੀਂ ਸ਼੍ਰੀਲੰਕਾ ਨੂੰ ਦਿੱਤਾ ਐਂਟੀ ਟੈਰਰਿਸਟ ਦੇ ਅੱਤਵਾਦੀਆਂ ਦੇ ਖਿਲਾਫ ਲੜਨ ਲਈ ਤੇ ਡਿਵੈਲਪਮੈਂਟ ਕਰਨ ਲਈ। ਆਹ ਪੈਸੇ ਤੁਸੀਂ ਉਹਨਾਂ ਨੂੰ ਦਿੱਤੇ। ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਅਠਾਰਾਂ ਹਜ਼ਾਰ ਇੱਕ ਸੌ ਚੁਰੰਜਾ ਕਰੋੜ ਰੁਪਈਆ ਤੁਸੀਂ ਸਾਰੇ ਦੇਸ਼ਾਂ ਨੂੰ ਦਿੱਤਾ। ਔਰ ਇਸ ਤੋਂ ਅੱਗੇ ਆਓ, ਦੋ ਹਜ਼ਾਰ ਤੇਈ ਚੌਵੀ ਚ ਫੇਰ ਸੱਤ ਸੌ